ਇਸ ਵੇਲੇ ਦੀ ਖਬਰ ਮੋਗੇ ਸਾਹਮਣੇ ਨਿਕਲ ਕੇ ਆ ਰਹੀ ਹੈ। ਮੋਗੇ ਦੇ ਵਿੱਚ ਇੱਕ ਅੰਮ੍ਰਿਤਸਰ ਤੋਂ ਬਰਾਤ ਵਿਆਹ ਵਾਸਤੇ ਪਹੁੰਚੀ ਸੀ। ਦੱਸਿਆ ਜਾ ਰਿਹਾ ਕਿ ਬਿਨਾਂ ਵਿਆਹ ਕੀਤੇ ਇਸ ਜਗ੍ਹਾ ਤੋਂ ਬਰਾਤ ਵਾਪਸ ਬੇਰੰਗ ਪਰਤ ਰਹੀ ਹੈ। ਪੂਰੀ ਖਬਰ ਵਿਸਤਾਰ ਨਾਲ ਦੱਸਾਂਗੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ ਤੇ ਆਪਣੇ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੇ ਦਿਓ। ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਇੱਕ ਪਰਿਵਾਰ ਦੇ ਵਿੱਚ ਇੱਕ ਭਾਬੀ ਵੱਲੋਂ ਆਪਣੇ ਹੀ ਦਿਓਰ ਦਾ ਰਿਸ਼ਤਾ ਆਪਣੇ ਮਾਮੇ ਦੀ ਕੁੜੀ ਦੇ ਨਾਲ ਪੱਕਾ ਕੀਤਾ ਸੀ, ਜਿਸ ਤੋਂ ਬਾਅਦ ਚਾਵਾਂ ਦੇ ਨਾਲ 2-3 ਦਿਨ ਤੋਂ ਵਿਆਹ ਜਿਹੜਾ ਚੱਲ ਰਿਹਾ ਸੀ, ਬੜੇ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ, ਸ਼ਗਨ ਮਨਾਏ ਜਾ ਰਹੇ ਸੀ। ਪਰ ਜਦੋਂ ਅੰਮ੍ਰਿਤਸਰ ਤੋਂ ਅੱਜ ਚਾਵਾਂ ਦੇ ਨਾਲ ਲਾੜੇ ਨੂੰ ਵਿਆਹਣ ਵਾਸਤੇ ਇਸ ਜਗ੍ਹਾ ਉੱਤੇ ਬਰਾਤ ਪਹੁੰਚੀ, ਰਿਸ਼ਤੇਦਾਰ, ਦੋਸਤ, ਮਿੱਤਰ ਹੋਰ ਵੀ ਪਹੁੰਚੇ। ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਉੱਤੇ ਨਾ ਕੋਈ ਪੈਲਸ ਮਿਲਿਆ, ਨਾ ਹੀ ਕੁਝ ਕੁੜੀ ਵਾਲਿਆਂ ਦਾ ਪਤਾ ਲੱਗਿਆ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਜੋ ਲਾੜਾ ਹੈ ਉਹ ਮੱਥੇ ਤੇ ਹੱਥ ਰੱਖ ਕੇ ਹੁਣ ਰੋ ਰਿਹਾ ਕਿ ਬੜੇ ਚਾਵਾਂ ਦੇ ਨਾਲ ਵਿਆਹ ਦੀਆਂ ਤਿਆਰੀਆਂ ਕੀਤੀਆਂ ਸੀ, ਬੜੀ ਮੁਸ਼ਕਲ ਦੇ ਨਾਲ ਇਹ ਸ਼ਗਨਾਂ ਦੀ ਘੜੀ ਆਉਂਦੀ ਹੈ, ਪਰ ਕੀ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਵਾਪਸ ਪਰਤਣਾ ਪਵੇਗਾ। ਮੌਕੇ ਦੀਆਂ ਤਸਵੀਰਾਂ ਦੇਖ ਲਓ ਤੁਸੀਂ, ਕਿਵੇਂ ਉਹ ਮੌਕੇ ਤੇ ਹਾਹਾਕਾਰ ਮਚੀ ਹੈ, ਕਿਉਂਕਿ ਰਿਸ਼ਤੇਦਾਰ ਵੀ ਬੜੇ ਚਾਵਾਂ ਦੇ ਨਾਲ ਤਿਆਰ ਹੋ ਕੇ ਇਸ ਬਰਾਤ ਦੇ ਵਿੱਚ ਪਹੁੰਚੇ ਸੀ। ਭਾਬੀ ਨੇ ਆਪਣੇ ਜਿਹੜੇ ਦਿਓਰ ਨੂੰ ਬੜੇ ਚਾਵਾਂ ਦੇ ਨਾਲ ਸੁਰਮਾ ਪਾ ਕੇ ਆਪਣੇ ਮਾਮੇ ਦੀ ਕੁੜੀ ਨਾਲ ਵਿਆਹ ਕਰਨ ਲਈ ਇਸ ਜਗ੍ਹਾ ਉੱਤੇ ਲੈ ਕੇ ਆਈ ਸੀ, ਪਰ ਦੱਸਿਆ ਜਾ ਰਿਹਾ ਕਿ ਨਾ ਤਾਂ ਮਾਮੇ ਦੀ ਕੁੜੀ ਲੱਭੀ ਹੈ, ਨਾ ਹੀ ਇਸ ਜਗ੍ਹਾ ਉੱਤੇ ਕੋਈ ਪੈਲਸ ਲੱਭਿਆ, ਜਿਸ ਤੋਂ ਬਾਅਦ ਜਾ ਕੇ ਬੇਰੰਗ ਵਾਪਸ ਪਰਤ ਰਹੀ ਹੈ ਬਰਾਤ। ਬਹੁਤ ਜਿਹੜੀਆਂ ਇਸ ਤਰੀਕੇ ਦੀਆਂ ਖਬਰਾਂ ਪਹਿਲਾਂ ਵੀ ਤੁਸੀਂ ਵੇਖੀਆਂ ਹੋਣਗੀਆਂ, ਜਦੋਂ ਵੀ ਇਸ ਤਰੀਕੇ ਦਾ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਵਾਪਸ ਜਿਹੜਾ ਬੇਰੰਗ ਵਾਪਸ ਜਿਹੜਾ ਪਰਤਣਾ ਪੈਂਦਾ ਬਰਾਤ ਨੂੰ, ਕਿਉਂਕਿ ਕੁੜੀ ਵਾਲੇ ਕਈ ਵਾਰ ਇਸ ਤਰੀਕੇ ਦੇ ਧੋਖੇ ਵੀ ਦੇ ਜਾਂਦੇ ਨੇ ਜਾਂ ਫਿਰ ਕਈ ਵਾਰ ਹੋਰ ਤਰੀਕੇ ਦੇ ਮਾਮਲੇ ਵੀ ਇਸ ਤਰ੍ਹਾਂ ਦੇ ਮਾਮਲੇ ਵਿੱਚ ਸਾਹਮਣੇ ਆਉਂਦੇ ਨੇ, ਜਿਸੇ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਤਸਵੀਰ ਤੁਹਾਨੂੰ ਮੋਗੇ ਦਿਖਾ ਰਿਹਾ। ਮੋਗੇ ਦੇ ਵਿੱਚ ਅੰਮ੍ਰਿਤਸਰ ਤੋਂ ਇਹ ਬਰਾਤ ਜਿਹੜੀ ਵਿਆਹਣ ਵਾਸਤੇ ਆਈ ਸੀ ਕੁੜੀ ਨੂੰ, ਜਿਸ ਤੋਂ ਬਾਅਦ ਜਾ ਕੇ ਦੱਸਿਆ ਕਿ ਨਾ ਪੈਲਸ ਨਾ ਕੁੜੀ ਲੱਭਦੀ ਹੈ, ਜਿਸ ਤੋਂ ਬਾਅਦ ਜਾ ਕੇ ਹੁਣ ਬੇਰੰਗ ਵਾਪਸ ਜਿਹੜਾ ਪੂਰੇ ਬਰਾਤੀਆਂ ਨੂੰ ਪਰਤਣਾ ਪੈ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਆਪਣੇ ਆਪਣੇ ਵਿਚਾਰ ਕਮੈਂਟ ਜ਼ਰੂਰ ਖਬਰ ਦੇ ਵਿੱਚ ਦਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਖਬਰ ਪਹੁੰਚ ਸਕੇ।
ਨਹੀਂ ਬਾਜੀ ਆਉਣਾ ਉਹਨੇ, ਨਾ ਕਰੋ, ਉਹਦਾ ਨਾ ਕਰੋ ਬਾਜੀ ਉਹਨਾਂ ਨੂੰ।
ਬੇਟੇ, ਗੱਲ ਤਾਂ ਸੁਣ ਲਾ।
ਮੇਰੇ ਦੰਦ ਨਾਲ ਗਾਂਹ ਲੰਘ ਗਏ ਆ।